ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gulzari Moonak, ਇੰਟਰਨੈਸ਼ਨਲ kabaddi ਪਲੇਅਰ। ਜੋ ਕੱਲ kabaddi ਕੱਪ ਸੋਹਾਣਾ ਸਾਡੇ ਛੋਟੇ ਵੀਰ ਰਾਣੇ ਦੀ ਜਿਹੜੇ ਕਤਲ ਕੀਤਾ ਗਿਆ, ਇਹ ਬੜੀ ਹੀ ਦੁਖਦਾਇਕ ਖਬਰ ਮੈਂ ਕਹਿ ਸਕਦਾ ਕਿ ਕੱਲ kabaddi ਵਾਲਿਆਂ ਲਈ ਕੀ, ਪੂਰੇ ਦੇਸ਼ ਦੇ ਲਈ ਇਹ ਕਾਲਾ ਦਿਨ ਸਾਬਤ ਹੋਇਆ। ਪਰ ਇਹ ਕਾਲਾ ਦਿਨ ਪਹਿਲਾਂ ਪਹਿਲਾਂ ਨਹੀਂ ਸਾਬਤ ਹੋਇਆ, ਇਹ ਇਸ ਤੋਂ ਦੋ ਤਿੰਨ ਸਾਲ ਪਹਿਲਾਂ ਵੀ ਸਾਡਾ ਵੀਰ ਸੰਦੀਪ ਨੰਗਲ ਅੰਬੀਆਂ ਇਸੇ ਤਰ੍ਹਾਂ ਭਰੇ ਟੂਰਨਾਮੈਂਟ ਦੇ ਉੱਪਰ ਉਸ ਦਾ ਮਰਡਰ ਕੀਤਾ ਗਿਆ, ਪਰ ਸਰਕਾਰ ਨੇ ਇਸ ਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ, ਕਿਉਂਕਿ ਜਿਹੜੇ ਟੂਰਨਾਮੈਂਟ ਕਰਾਉਂਦੇ ਆ ਜਾਂ ਸਾਡੇ kabaddi ਦੇ ਪਲੇਅਰ ਖੇਡਦੇ ਆ, ਉਹਨਾਂ ਨੇ ਤਾਂ ਖੇਡਣਾ ਹੀ ਹੈ। ਜਿਹੜਾ ਟੂਰਨਾਮੈਂਟ ਕਰਾਉਂਦੇ ਆ, ਉਹ ਬਕਾਇਦਾ ਪ੍ਰਸ਼ਾਸਨ ਤੋਂ ਮਨਜ਼ੂਰੀ ਲੈ ਕੇ ਇਹ kabaddi ਦੇ ਕੱਪ ਹੁੰਦੇ ਆ। ਕੋਈ ਵੀ ਇਵੈਂਟ ਹੈ, ਉਹ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋ ਸਕਦਾ। ਸੋ ਇਸ ਦੇ ਵਿੱਚ ਮੈਂ ਕਹਿ ਸਕਦਾ ਕਿ ਜਿਹੜੀ ਇਹ ਆਮ ਆਦਮੀ ਸਰਕਾਰ ਹੈ, ਇਹ ਬਿਲਕੁਲ ਫੇਲ ਹੋਈ ਹੈ, ਕਿਉਂਕਿ ਪਹਿਲਾਂ ਸਾਡੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਭਰੇ ਟੂਰਨਾਮੈਂਟ ਦੇ ਵਿੱਚ ਹੋਇਆ, ਪਰ ਇਸ ਸਰਕਾਰ ਨੂੰ ਬਿਲਕੁਲ ਕੋਈ ਪਰਵਾਹ ਨਹੀਂ ਹੋਈ। ਕਿਸੇ ਦਾ ਜਵਾਨ ਪੁੱਤ ਚਲਿਆ ਗਿਆ, ਲੋਕਾਂ ਦਾ ਚਹੇਤਾ ਖਿਡਾਰੀ ਚਲਿਆ ਗਿਆ, ਜਦ ਕਿ ਇਹ ਸਰਕਾਰ ਨੂੰ ਚਾਹੀਦਾ ਸੀ ਕਿ ਜਦੋਂ ਉਹ ਮਰਡਰ ਹੋਇਆ ਸੰਦੀਪ ਨੰਗਲ ਅੰਬੀਆਂ ਦਾ, ਉਸ ਸਮੇਂ ਹੀ ਇਹਨਾਂ ਨੂੰ ਜਿਹੜੇ ਟੂਰਨਾਮੈਂਟ ਆ ਉਹ ਤੇ ਪੂਰਾ ਜਿਹੜੇ ਸਾਡੇ ਇੰਟਰਨੈਸ਼ਨਲ kabaddi ਪਲੇਅਰ ਹੈ, ਜੋ ਉੱਥੇ ਪਲੇਅਰ ਖੇਡਦੇ ਆ, ਕਿਉਂਕਿ ਉਹਨਾਂ ਦਾ ਖੇਡਣਾ ਹੀ ਹੈ, ਉਹ ਖੇਡ ਕੇ ਆਪਣੇ ਗੱਡੀ ਤੱਕ ਵੀ ਨਹੀਂ ਜਾ ਸਕਦੇ। ਇਸੇ ਤਰ੍ਹਾਂ ਇਹ ਕੱਲ ਜਿਹੜਾ ਰਾਣੇ ਦਾ ਕਤਲ ਹੋਇਆ, ਇਸੇ ਤਰ੍ਹਾਂ ਹੋਇਆ। ਇਹ ਸਰਕਾਰ ਕਿੱਥੇ ਸੁੱਤੀ ਪਈ ਹੈ? ਜਿਹੜੀਆਂ ਵੱਡੇ ਵੱਡੇ ਵਾਅਦੇ ਕਰਦੀ ਹੈ, ਇਹ ਕਿੱਥੇ ਸੁੱਤੀ ਪਈ ਹੈ? ਕੀ ਕਰਨ ਸਾਡੇ kabaddi ਪਲੇਅਰ, ਕੀ ਕਰਨ ਸਾਡੇ ਬਿਜ਼ਨਸਮੈਨ, ਕੀ ਕਰਨ ਸਾਡੇ ਸਿੰਗਰ? ਇਸ ਦਾ ਮਤਲਬ ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਆ ਆਮ ਆਦਮੀ ਦੀ ਸਰਕਾਰ ਬਣੀ ਹੈ, ਇਸ ਦੇ ਵਿੱਚ ਪਾਪੂਲਰ ਹੋਣਾ ਇੱਕ ਵੱਡਾ ਗੁਨਾਹ ਹੋ ਗਿਆ। ਜੇਕਰ ਕੋਈ ਪਾਪੂਲਰ ਹੁੰਦਾ ਤਾਂ ਉਸ ਦਾ ਮਰਡਰ ਕੀਤਾ ਜਾਂਦਾ ਹੈ ਤੇ ਸਰਕਾਰ ਨੂੰ ਕੋਈ ਪਰਵਾਹ ਨਹੀਂ, ਸਿਰਫ ਆਪਣੀਆਂ ਵੋਟਾਂ ਬਟੋਰਨ ਲੱਗੀ ਹੋਈ ਹੈ, ਸਿਰਫ ਆਪਣੇ ਖਜ਼ਾਨੇ ਕੀ ਹੈ ਕਹਿ ਸਕਦਾ ਮੈਂ ਕਿ ਆਪਣੇ ਢਿੱਡ ਭਰਨ ਲੱਗੀ ਹੋਈ ਹੈ। ਸੋ ਮੈਂ ਤਾਂ ਇਹ ਜਿਹੜੀ ਕੱਲ ਇੱਕ kabaddi ਪਲੇਅਰ ਹੋਣ ਦੇ ਨਾਤੇ ਇਹ ਮੈਂ ਸਰਕਾਰ ਦੀ ਨਿੰਦਾ ਕਰਦਾ ਕਿ ਜੋ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ।